ਭਰੋਸੇ ਦੇ ਵਿੱਚ ਲਿਆ। ਅਖੀਰ ਉਹ ਰੋ ਰੋ ਕੇ ਦੱਸਣ ਲੱਗੀ ਮੈਨੂੰ, ਫੁੱਟ ਪਈ ਕੁੜੀ, ਹੁਬਕੀਆਂ ਲੈਣ ਲੱਗੀ, ਭੁੱਬਾਂ ਮਾਰ ਕੇ ਰੋਣ ਲੱਗੀ। ਕਹਿੰਦੀ, ਅੰਕਲ ਕੀ ਦੱਸਾਂ, ਕਹਿੰਦੀ ਮੈਂ ਤਿੰਨ ਮਹੀਨੇ ਹੋ ਗਏ ਇਸ ਘਰ ਚ ਆਈ ਨੂੰ, ਮੈਂ ਇੱਥੇ ਜਦੋਂ ਨੂੰਹ ਬਣ ਕੇ ਆਈ ਹਾਂ, ਆ ਕੇ ਘਰ ਵੇਖਿਆ ਸੀ ਵੀ ਚੰਗਾ ਘਰ ਹੈ। ਆਹ ਜਿਹੜੇ ਬੈੱਡ ਤੇ ਤੁਸੀਂ ਬੈਠੇ ਹੋ, ਇਸੇ ਬੈੱਡ ਦੇ ਉੱਤੇ ਮੈਨੂੰ ਲਿਆ ਕੇ ਬਿਠਾਇਆ ਗਿਆ ਸੀ, ਇਹੀ ਕਮਰਾ ਸੀ ਮੇਰਾ। ਤੇ ਪਹਿਲੀ ਰਾਤ ਮੇਰੇ ਘਰ ਵਾਲਾ ਜਦੋਂ ਮੇਰੇ ਕੋਲੇ ਰਾਤ ਦੇ ਬਾਰਾਂ ਵਜੇ ਆਇਆ, ਕਹਿੰਦੀ ਸਮੈਕ ਦਾ ਰੱਜਿਆ ਹੋਇਆ ਸੀ ਤੇ ਆ ਬੈੱਡ ਦੇ ਆ ਪਰਲੇ ਪਾਸੇ ਬੈਠ ਕੇ ਨਾੜ ਦੇ ਵਿੱਚ ਟੀਕਾ ਲਾਉਣ ਬੈਠ ਗਿਆ। ਜਦੋਂ ਟੀਕਾ ਲਾਉਣ ਬੈਠ ਗਿਆ, ਲੁਟਕ ਗਿਆ। ਕਹਿੰਦੀ ਤਿੰਨ ਮਹੀਨੇ ਲੰਘ ਗਏ, ਮੈਨੂੰ ਨਹੀਂ ਪਤਾ ਉਹ ਮੇਰੇ ਘਰ ਵਾਲਾ ਹੈ, ਉਹਨੂੰ ਨਹੀਂ ਪਤਾ ਮੈਂ ਉਹਦੇ ਘਰ ਵਾਲੀ ਹਾਂ। ਮੇਰੀ ਦੁਨੀਆ ਉਜੜ ਗਈ। ਇਸ ਕਰਕੇ ਮੈਨੂੰ ਸਾਰਾ ਕੁਝ ਬੁਰਾ ਲੱਗਦਾ ਹੈ। ਮੇਰੇ ਮਾਪਿਆਂ ਨੇ ਜਿਹੜੇ ਬੈੱਡ ਦਿੱਤੇ, ਟੀਵੀ ਦਿੱਤੇ, ਇਹ ਸਾਰਿਆਂ ਨੂੰ ਅੱਗ ਮੈਂ ਹੀ ਲਾਈ ਹੈ, ਮੈਂ ਇਹ ਦਾਜ ਕੀ ਫੂਕਣਾ ਹੈ? ਮੇਰੇ ਤੇ ਘਰ ਵਾਲਾ ਹੀ ਮਾੜਾ ਨਿਕਲ ਗਿਆ, ਮੇਰੇ ਘਰ ਵਾਲਾ ਹੀ ਮਾੜਾ ਨਿਕਲ ਗਿਆ, ਮੈਂ ਦਾਜ ਕੀ ਫੂਕਣਾ ਹੈ? ਆ ਚੂੜੇ ਨੂੰ ਅੱਗ ਵੀ ਕਹਿੰਦੀ ਮੈਂ ਲਾਈ ਹੈ। ਤੇ ਮੇਰੀਓ ਭੈਣੋ, ਜਿਹੜਾ ਹਾਲ ਚੱਲ ਰਿਹਾ ਹੈ, ਹਰੇਕ ਜਿਹੜੇ ਵੀ ਲੀਡਰ ਇੱਥੇ ਆਉਂਦੇ ਆ, ਉਹ ਨਸ਼ਿਆਂ ਦੇ ਵਿਰੁੱਧ ਭਾਸ਼ਣ ਕਰਕੇ ਤੁਹਾਡੇ ਕੋਲੋਂ ਵੋਟਾਂ ਲੈ ਜਾਂਦੇ ਨੇ, ਪਰ ਜਦੋਂ ਉਹ ਸੱਤਾ ਦੇ ਉੱਤੇ ਕਾਬਜ਼ ਹੋ ਜਾਂਦੇ ਨੇ, ਫਿਰ ਨਸ਼ਾ ਨੁਸ਼ਾ ਰੁਕਦਾ ਨਹੀਂ, ਕਿਉਂਕਿ ਕਰੋੜਾਂ ਦਾ ਧੰਦਾ ਹੈ, ਅਰਬਾਂ ਦਾ ਧੰਦਾ ਹੈ। ਇਹਦੇ ਵਿੱਚੋਂ ਉਹਨਾਂ ਦੀਆਂ ਕੋਠੀਆਂ ਬਣਦੀਆਂ, ਉਹਨਾਂ ਦੀਆਂ ਕਾਰਾਂ ਚੱਲਦੀਆਂ, ਉਹਨਾਂ ਦੀਆਂ ਨੂੰਹਾਂ ਧੀਆਂ ਇੱਥੇ ਸੋਨੇ ਦੀਆਂ ਜੋੜੀਆਂ ਪਾਉਂਦੀਆਂ। ਇਸ ਕਰਕੇ ਤੁਹਾਨੂੰ ਨਸ਼ਿਆਂ 'ਚ ਡੋਬਣਾ ਜ਼ਰੂਰੀ ਹੈ। ਤੇ ਇਸ ਕਰਕੇ ਹਾਲਾਤ ਕੀ ਬਣ ਗਏ ਹੁਣ, ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾਈ ਹੈ, ਕਿਤੇ ਸੋਚਦੀਆਂ ਹੋਣਗੀਆਂ ਕਿ ਚੱਲ ਮੇਰੇ ਘਰ ਵਾਲਾ ਆਥਣੇ ਅੱਕ ਕੇ ਥੱਕ ਕੇ ਪਊਆ ਪੀਂਦਾ, ਪੀ ਜਾਣ ਦੇ, ਕੋਈ ਫਰਕ ਨਹੀਂ ਪੈਂਦਾ। ਉਹ ਹੁਣ ਤਾਂ ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਕੁੜੀਆਂ ਚੂੜੇ ਸਾੜਨੇ ਪੈ ਰਹੇ ਨੇ ਨਵੀਆਂ ਵਿਆਹੀਆਂ ਮੁਟਿਆਰਾਂ ਨੂੰ। ਤੇ ਜੇ ਚੂੜੇ ਸਾੜਨੇ ਪੈ ਗਏ ਤੇ ਮੈਨੂੰ ਤੇ ਆਪ ਡਰ ਲੱਗਦਾ, ਮੇਰੀ ਧੀ ਵਿਆਹੁਣ ਵਾਲੀ ਹੈ ਤੇ ਮੈਂ ਮੈਨੂੰ ਚਿੰਤਾ ਉਸ ਦਿਨ ਦੀ ਲੱਗ ਗਈ ਕਿ ਕਿਤੇ ਮੇਰੀ ਧੀ ਨਾਲ ਤਾਂ ਨਹੀਂ ਇਹੋ ਜਿਹਾ ਕੁਛ ਵਾਪਰ ਜਾਊਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿੰਨੀਆਂ ਇੱਥੇ ਬੈਠੀਆਂ ਕੁੜੀਆਂ ਨੇ, ਮੇਰੀਆਂ ਧੀਆਂ ਬੈਠੀਆਂ, ਤੁਸੀਂ ਤੁਸੀਂ ਲੱਕ ਬੰਨ੍ਹ ਕੇ ਉਹਨਾਂ ਬੇਈਮਾਨਾਂ ਨੂੰ ਜਿਹੜੇ ਵੋਟਾਂ ਵੇਲੇ ਲਾਲਚ ਦੇ ਮਾਰੇ, ਵੋਟਾਂ ਦੇ ਮਾਰੇ ਆ ਕੇ ਨਸ਼ੇ ਸੁੱਟਦੇ ਐ, ਨਸ਼ੇ ਰੋਕਦੇ ਨਹੀਂ ਹੈਗੇ, ਮੁੰਡਿਆਂ ਦਾ ਬੇੜਾ ਗਰਕ ਕਰਤਾ। ਉਹ ਸਾਡੇ ਪੰਜਾਬ ਦੇ ਆ ਨੌਜਵਾਨ, ਇਹ ਤਾਂ ਕਦੇ ਬਰਛਿਆਂ ਤੋਂ ਨਹੀਂ ਸੀ ਮਰੇ, ਇਹ ਬੰਦੂਕਾਂ ਨਾਲ ਨਹੀਂ ਸੀ ਮਰੇ, ਆ ਸੂਈ ਨਾਲ ਮਾਰਤੇ ਇਹਨਾਂ ਨੇ, ਸੂਈ ਨਾਲ, ਸੂਈ ਨਾਲ। ਕੋਟ ਕਪੂਰੇ ਮੁੰਡੇ ਦੀ ਲਾਸ਼ ਮਿਲੀ ਕੂੜੇ ਦੇ ਢੇਰ ਤੋਂ। ਕੀ ਕੀ ਇੱਥੋਂ ਉਹਦੇ ਸੂਈ ਨਿਕਲੀ ਨਾਲ ਮੁੰਡਾ ਮਰ ਗਿਆ ਉੱਥੇ ਹੀ ਕੂੜੇ ਦੇ ਢੇਰ ਦੇ ਉੱਤੇ। ਇਹ ਹਾਲਾਤ ਕਿਹਨੇ ਬਣਾਏ ਨੇ? ਕਿਸੇ ਰੱਬ ਨੇ ਬਣਾਏ ਹੈ? ਕਿਸੇ ਪ੍ਰਮਾਤਮਾ ਨੇ ਬਣਾਇਆ? ਕਿਸੇ ਅੱਲਾ ਨੇ ਬਣਾਇਆ? ਨਹੀਂ। ਆ ਇੱਥੇ ਜਿਹੜੀਆਂ ਸਰਕਾਰਾਂ ਬਦਲ ਬਦਲ ਕੇ ਆਉਂਦੀਆਂ, ਇਹ ਸਾਰਾ ਕੁਝ ਇਹਨਾਂ ਦੀ ਦੇਣ ਹੈ, ਇਹਨਾਂ ਦੀ ਦੇਣ ਹੈ। ਮੈਂ ਮਾਸਟਰ ਹਾਂ, ਮਾਸਟਰ ਬਾਰ੍ਹਵੀਂ ਜਮਾਤ ਨੂੰ ਪੜ੍ਹਾਉਣ ਵਾਲਾ। ਸਾਡੀ ਮਰਜ਼ੀ ਹੁੰਦੀ ਹੈ ਪੇਪਰਾਂ ਦੇ ਵਿੱਚ ਜੇ ਨਕਲ ਕਰਾਉਣੀ ਹੈ, ਚੰਡੀਗੜ੍ਹ ਵਾਲੀ ਫਲੈਂਗ ਭਾਵੇਂ ਜ਼ੋਰ ਲਾ ਲੇ, ਵੀ ਨਕਲ ਬੰਦ ਕਰਨੀ ਹੈ। ਜੇ ਮੈਂ ਸੁਪਰਡੈਂਟ ਹੈ ਬਾਰ੍ਹਵੀਂ ਚ, ਜੇ ਦਸਵੀਂ ਚ ਮੈਂ ਨਕਲ ਕਰਾਉਣ ਤੇ ਆ ਗਿਆ, ਚੰਡੀਗੜ੍ਹ ਵਾਲੀ ਫਲੈਂਗ ਰੋਕ ਨਹੀਂ ਸਕਦੀ, ਨਕਲ ਹੋਊਗੀ। ਇਸ ਕਰਕੇ ਨਸ਼ੇ ਰੁਕ ਸਕਦੇ ਆ, ਪਰ ਇਹ ਰੋਕਦੇ ਨਹੀਂ ਹੈਗੇ। ਜਦੋਂ ਇਹ ਆਪਦੀ ਆਈ ਤੇ ਆ ਜਾਣਗੇ, ਤੁਸੀਂ ਇਹਨਾਂ ਨੂੰ ਮਜਬੂਰ ਕਰਤਾ, ਨਸ਼ੇ ਅੱਧੇ ਘੰਟੇ 'ਚ ਬੰਦ ਹੋ ਜਾਣਗੇ। ਹਲੇ ਅਸੀਂ ਹਲੇ ਅਸੀਂ ਹਲੇ ਅਸੀਂ ਜਥੇਬੰਦ ਨਹੀਂ ਹੋਏ ਪੂਰੀ ਤਰ੍ਹਾਂ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਇਹ ਲੜਾਈ ਬਹੁਤ ਲੰਬੀ ਹੈ। ਮੈਂ ਤੁਹਾਡੇ ਸਾਹਮਣੇ ਖੜਾ ਨਾ, ਜਦੋਂ ਨਸ਼ਿਆਂ ਦੇ ਖਿਲਾਫ ਭਾਸ਼ਣ ਦਿੰਦਾ, ਮੈਂ ਬੋਲਦਾ ਤਾਂ ਮੇਰੇ ਉੱਤੇ ਕਈ ਵਾਰੀ ਸਵਾਲ ਕਰਦੇ ਆ, ਇਹ ਸਟੇਜ ਤੋਂ ਉਤਰ ਕੇ ਇਹ ਵੀ ਕਹੂਗਾ, ਡਰਾਮਾ ਕਰਨ ਤੋਂ ਬਾਅਦ, ਨਾਟਕ ਕਰਨ ਤੋਂ ਬਾਅਦ ਲੋਕਾਂ ਨੂੰ ਕਹੂਗਾ, ਲਿਆਓ ਮੈਂ ਥੱਕ ਗਿਆ, ਤਿੰਨ ਘੰਟੇ ਨਾਟਕ ਕੀਤੇ ਐ, ਲਿਆਓ ਘੁੱਟ ਪੀ ਲਈਏ। ਪਰ ਮੇਰੀਆਂ ਧੀਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਆ ਮੇਰੀ ਘਰ ਵਾਲੀ ਖੜੀ ਹੈ, ਉਹ ਮੇਰੇ ਮੱਥੇ ਸਾਹਮਣੇ ਇੱਥੋਂ ਵੀਹ ਕਿਲੋਮੀਟਰ ਦੂਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਬੁੱਤ ਲੱਗਿਆ ਹੋਇਆ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਇੱਥੋਂ ਵੀਹ ਕਿਲੋਮੀਟਰ ਦੂਰ ਹੈ ਰਾਜਗੁਰੂ ਸੁਖਦੇਵ ਤੇ ਬੀ ਕੇ ਦੱਤ ਦੀ ਸਮਾਧੀ। ਮੈਂ ਉਹਦੀ ਸਮਾਧੀ ਦੇ ਸਾਹਮਣੇ ਖੜਾ ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਕਿਸਮ ਦਾ ਨਸ਼ਾ ਨਹੀਂ ਕੀਤਾ ਤੇ ਮੈਂ ਸਾਰਿਆਂ ਨੂੰ ਇਸ ਪਾਸੇ ਮੋੜਨਾ ਚਾਹੁੰਦਾ, ਮੋੜਨਾ ਚਾਹੁੰਦਾ ਮੇਰੇ ਲੋਕਾਂ ਨੂੰ ਕਿ ਨਸ਼ਾ ਸਾਡੀ ਬਰਬਾਦੀ ਕਰੂਗਾ। ਤੇ ਜਿਹੜੇ ਘਰ ਇਹਨਾਂ ਨੇ ਉਜਾੜੇ ਹੈ, ਲੋਕ ਅਧਿਕਾਰ ਲਹਿਰ ਮੰਗ ਕਰਦੀ ਹੈ ਕਿ ਜੇ ਇਹਨਾਂ ਸਰਕਾਰਾਂ ਨੇ ਜਿਹੜੇ ਸਾਡੇ ਪੁੱਤ ਨਸ਼ਿਆਂ 'ਚ ਡੋਬਤੇ, ਘਰ ਉਜਾੜਤੇ, ਉਹਨਾਂ ਘਰਾਂ ਨੂੰ ਦੁਬਾਰੇ ਵਸਾਇਆ ਜਾਵੇ, ਮਦਦ ਕੀਤੀ ਜਾਏ। ਕਿਉਂ ਮਦਦ ਕੀਤੀ ਜਾਏ? ਸੰਤਾਲੀ ਵੇਲੇ ਵੀ ਇਹਨਾਂ ਨੇ ਉਜਾੜਿਆ ਸੀ ਸਾਨੂੰ, ਸੰਤਾਲੀ ਵੇਲੇ ਧਰਮ ਦੇ ਨਾਂ ਤੇ ਸਾਨੂੰ ਮਰਵਾਇਆ, ਦਸ ਲੱਖ ਲੋਕ ਕਤਲ ਕਰਾਏ, ਉਜਾੜਾ ਹੋ ਗਿਆ। ਜਦੋਂ ਉਜਾੜਾ ਹੋ ਗਿਆ, ਫਿਰ ਸਰਕਾਰਾਂ ਨੇ ਪ੍ਰਬੰਧ ਕੀਤਾ ਇਹਨਾਂ ਦਾ ਮੁੜ ਵਸੇਬਾ ਕਰੋ। ਉਹ ਨਸ਼ੇ ਨੇ ਵੀ ਉਜਾੜਤੇ, ਉਦੋਂ ਵੱਧ ਉਜਾੜਤੇ। ਉਹ ਦਸ ਲੱਖ ਸੀ, ਹੁਣ ਤਾਂ ਕਰੋੜਾਂ ਲੋਕ ਉਜਾੜਤੇ ਐ। ਇਸ ਕਰਕੇ ਨਸ਼ਿਆਂ ਨਾਲ ਉਜੜੇ ਹੋਏ ਲੋਕਾਂ ਦੇ ਘਰਾਂ ਨੂੰ ਵਸਾਉਣ ਦੀ ਮੰਗ ਵੀ ਕਰਦੀ ਹੈ ਲੋਕ ਅਧਿਕਾਰ ਲਹਿਰ। ਜੇ ਤੁਸੀਂ ਤਕੜੇ ਹੋ ਕੇ, ਆ ਜਿੰਨੇ ਇੱਥੇ ਲੀਡਰ ਬੈਠੇ ਆ ਨਾ ਕੁਰਸੀਆਂ ਦੇ ਉੱਤੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਜਾਣਦਾ, ਇਹਨਾਂ ਨੂੰ ਕੱਲੇ ਕੱਲੇ ਨੂੰ ਜਾਣਦਾ, ਤੁਸੀਂ ਜਾਣਦੇ ਹੋ, ਬੜੇ ਸਿਆਣੇ ਹੋ। ਤੁਹਾਨੂੰ ਇੱਕ ਉਦਾਹਰਨ ਦੇ ਕੇ ਮੈਂ ਆਪਣੀ ਗੱਲ ਸਮੇਟਣੀ ਚਾਹੁੰਦਾ। ਬਰਛਾ ਹੁੰਦਾ, ਬਰਛਾ ਬਰਛਾ ਐਡਾ ਕੁ ਹੁੰਦਾ, ਇੱਕ ਫੁੱਟ ਦਾ ਇੰਨਾ ਕੁ ਹੁੰਦਾ। ਜੇ ਬਰਛਾ ਤਿੱਖਾ ਹੋਵੇ, ਜੇ ਬਰਛਾ ਤਿੱਖਾ ਹੋਵੇ, ਪੂਰਾ ਵਧੀਆ ਲੋਹੇ ਦਾ ਬਣਿਆ ਹੋਵੇ ਤੇ ਮਗਰ ਜਿਹੜੀ ਡਾਂਗ ਹੁੰਦੀ ਹੈ ਉਹ ਵੀ ਤਕੜੀ ਹੋਵੇ ਨਾ, ਤੇ ਫਿਰ ਕਹਿੰਦੇ ਕਹਾਉਂਦੇ ਝੋਟੇ ਨੂੰ, ਸਾਹਨ ਨੂੰ ਮੂਹਰੇ ਲਾਇਆ ਜਾ ਸਕਦਾ। ਜੇ ਡਾਂਗ ਮਾੜੀ ਹੋਵੇ, ਬਰਛਾ ਵੀ ਮਾੜਾ ਹੋਵੇ, ਫੇਰ ਨਹੀਂ ਗੱਲ ਬਣਦੀ। ਜੇ ਦੋਹਾਂ ਚੀਜ਼ਾਂ 'ਚੋਂ ਇੱਕ ਵੀ ਚੀਜ਼ ਮਾੜੀ ਹੋਵੇ, ਗੱਲ ਫੇਰ ਵੀ ਨਹੀਂ ਬਣਦੀ। ਤੇ ਮੈਂ ਤੁਹਾਨੂੰ ਇਹ ਯਕੀਨ ਦਿਵਾਉਣੀ ਚਾਹੁੰਦਾ ਕਿ ਆਹ ਲੀਡਰ ਉਸ ਬਰਛੇ ਵਰਗੇ ਹੈ ਜਿਹੜੇ ਇਸਪਾਤ ਦੇ ਬਣੇ ਹੋਏ ਹੈ, ਜਿਹੜੇ ਖਰੇ ਲੋਹੇ ਦੇ ਬਣੇ ਹੋਏ ਹੈ, ਦੁਸ਼ਮਣ ਦਾ ਢਿੱਡ ਪਾੜਨਾ ਜਾਣਦੇ ਹੈ। ਤੇ ਤੁਸੀਂ ਲੋਕ ਮੇਰੀ ਬੇਨਤੀ ਹੈ ਕਿ ਤੁਸੀਂ ਆਹ ਡਾਂਗੋਂ ਡਾਂਗ ਜਿਹੜੀ ਬਰਛੇ ਦੇ ਮਗਰ ਹੁੰਦੀ ਹੈ, ਧੱਕਣਾ ਤੁਸੀਂ ਹੁੰਦਾ ਨਾ ਇਹਨਾਂ ਨੂੰ ਵੀ ਚੱਲ ਲੀਡਰਾ ਲੜ, ਕਿੱਧਰ ਨੂੰ ਲੈ ਕੇ ਚੱਲਦਾ, ਅਸੀਂ ਤੇਰੇ ਮਗਰ ਖੜੇ ਆ। ਜੇ ਡਾਂਗ ਲੰਬੀ ਹੋਏਗੀ, ਡਾਂਗ ਤਕੜੀ ਹੋਏਗੀ, ਬਰਛਾ ਓਨਾ ਹੀ ਜ਼ਿਆਦਾ ਵਧੀਆ ਕੰਮ ਕਰਦਾ ਹੁੰਦਾ ਹੈ। ਸੋ ਤੁਸੀਂ ਡਾਂਗ ਲੰਬੀ ਕਰੋ ਤੇ ਲੀਡਰ ਮੈਨੂੰ, ਮੈਂ ਤੁਹਾਨੂੰ ਕਹਤਾ, ਇਹ ਲੋਕਾਂ ਦੇ ਪਰਖੇ ਹੋਏ ਲੀਡਰ ਹੈ, ਇਹ ਪਿੱਛੇ ਨਹੀਂ ਹਟਦੇ, ਤੁਹਾਨੂੰ ਇਨਸਾਫ ਲੈ ਕੇ ਹੀ ਦੇਣਗੇ। ਇਸ ਮੈਂ ਇੰਨੀ ਗੱਲ ਕਹਿ ਕੇ ਅਗਲੀ ਗੱਲ ਜਿਹੜੀ ਮੈਨੂੰ, ਮੈਂ ਉਧਰ ਪਾਣੀ ਪੀਣ ਗਿਆ, ਉਧਰ ਪਾਣੀ ਪੀਣ ਗਿਆ ਤੇ ਉੱਥੇ ਮੈਂ ਦੇਖਿਆ ਕੀ ਹੈ। ਇੱਕ ਦਿਨ ਕੀ ਹੋਇਆ, ਮੈਂ ਪੜ੍ਹਾ ਮੇਰੇ ਬਾਰੇ ਦੱਸਤਾ ਬਲਵਿੰਦਰ ਨੇ, ਮੈਂ ਪੜ੍ਹਾਉ ਮੈਂ ਪੜ੍ਹਾਉਂਦਾ ਸੀ ਬਾਰ੍ਹਵੀਂ ਜਮਾਤ ਵਾਲੇ ਬੱਚਿਆਂ ਨੂੰ। ਤਾਂ ਹੋਇਆ ਕਿ ਮੇਰੀ ਜਮਾਤ ਦਾ ਇੱਕ ਮੁੰਡਾ, ਬਾਰ੍ਹਵੀਂ ਜਮਾਤ ਦਾ ਮੁੰਡਾ, ਉਹ ਸਕੂਲ ਆਉਣੋਂ ਹਟ ਗਿਆ। ਕੁੜੀਓ ਧਿਆਨ ਨਾਲ ਸੁਣਿਓ ਗੱਲ, ਉਹ ਸਕੂਲ ਆਉਣੋਂ ਹਟ ਗਿਆ। ਮੈਨੂੰ ਗੁੱਸਾ ਚੜ੍ਹਨ ਲੱਗਿਆ ਉਤੇ ਵੀ ਮੁੰਡਾ ਪੜ੍ਹਨ ਵਾਲਾ ਹੈ, ਚੰਗਾ ਕੰਮ ਕਰਕੇ ਲਿਆਉਂਦਾ ਜਿਹੜਾ ਹੋਮਵਰਕ ਦਿੰਦੇ ਆ, ਤੇ ਸਕੂਲ ਆਉਣੋਂ ਕਿਉਂ ਹਟ ਗਿਆ? ਮੈਂ ਉਹਦੇ ਮਨ 'ਚ ਹੀ ਪ੍ਰੋਗਰਾਮ ਬਣਾ ਲਿਆ ਵੀ ਉਹਦੇ ਘਰੇ ਜਾਵਾਂ ਤੇ ਘਰੇ ਜਾ ਕੇ ਉਹਨੂੰ ਕੁੱਟਾਂ, ਉਹਦੇ ਚਪੇੜਾਂ ਮਾਰਾਂ ਵੀ ਕੰਜਰਾ ਸਕੂਲ ਕਿਉਂ ਨਹੀਂ ਆਉਂਦਾ, ਉੱਤੋਂ ਪੇਪਰਾਂ ਦੇ ਦਿਨ ਆਉਂਦੇ ਜਾਂਦੇ ਆ, ਮਾਰਚ ਆ ਗਈ ਨੇੜੇ, ਤੂੰ ਸਕੂਲ ਆਉਣੋਂ ਹਟ ਗਿਆ। ਮੈਂ ਪ੍ਰੋਗਰਾਮ ਬਣਾ ਲਿਆ ਘਰੇ ਜਾਣ ਦਾ। ਇੰਨੇ ਨੂੰ ਕੀ ਹੋਇਆ, ਮੈਨੂੰ ਇੱਕ ਮੈਰਿਜ ਪੈਲਸ ਦੇ ਵਿੱਚੋਂ ਸੱਦਾ ਆ ਗਿਆ ਕਿਸੇ ਵਿਆਹ ਦਾ ਕਿ ਇਸ ਪੈਲਸ ਦੇ ਵਿੱਚ ਵਿਆਹ ਹੋਊਗਾ, ਮਾਸਟਰ ਜੀ ਤੁਸੀਂ ਆ ਜਾਓ, ਸਾਡੇ ਮੁੰਡੇ ਦਾ ਵਿਆਹ ਹੈ। ਮੈਂ ਉੱਥੇ ਚਲਿਆ ਗਿਆ। ਜਾ ਕੇ ਕੀ ਕੀਤਾ, ਉਹ ਵਿਆਹ ਵਾਲੇ ਮੁੰਡੇ ਨੇ ਮੈਨੂੰ ਕਹਿੰਦਾ ਜੀ ਤੁਸੀਂ ਅੱਡ ਕਮਰੇ 'ਚ ਬਹਿ ਜਾਓ ਤੇ ਤੁਹਾਨੂੰ ਅੱਡ ਉੱਥੇ ਅਸੀਂ ਖਾਣਾ ਦਾਣਾ ਭੇਜ ਦਿੰਦੇ ਹਾਂ। ਮੈਂ ਕਿਹਾ ਭੇਜ ਦੇ, ਮੈਨੂੰ ਅੱਡ ਬਿਠਾਤਾ। ਤੇ ਉੱਥੇ ਕਹਿੰਦੇ ਅਸੀਂ ਵੇਟਰ ਨੂੰ ਭੇਜਦੇ ਹਾਂ। ਤੇ ਜਦੋਂ ਵੇਟਰ ਮੇਰੇ ਕੋਲੇ ਟਰੇ ਫੜ ਕੇ ਆਇਆ, ਉਹ ਮੇਰੇ ਕੋਲੇ ਉਹੀ ਬਾਰ੍ਹਵੀਂ ਜਮਾਤ 'ਚ ਪੜ੍ਹਨ ਵਾਲਾ ਮੁੰਡਾ ਸੀ ਮੇਰਾ, ਜਿਹੜਾ ਸਕੂਲ ਆਉਣੋਂ ਹਟ ਗਿਆ ਸੀ, ਉਹ ਵੇਟਰ ਬਣਿਆ ਹੋਇਆ ਉਸ ਪੈਲਸ ਦੇ ਵਿੱਚ। ਉਹ ਜਦੋਂ ਉਹਦੀਆਂ ਅੱਖਾਂ ਮਿਲੀਆਂ ਮੇਰੇ ਨਾਲ ਕਿ ਮੇਰਾ ਤਾਂ ਇੱਥੇ ਸਰ ਬੈਠਾ, ਮੇਰਾ ਟੀਚਰ ਬੈਠਾ, ਮੇਰੀਆਂ ਉਹਦੇ ਨਾਲ ਅੱਖਾਂ ਮਿਲੀਆਂ, ਮੈਂ ਥੋੜ੍ਹਾ ਜਿਹਾ ਢੈਲਾ ਪੈ ਗਿਆ ਜਿਹੜਾ ਮੈਨੂੰ ਗੁੱਸਾ ਸੀ। ਮੈਂ ਉਹਨੂੰ ਪੁੱਛਿਆ ਵੀ ਤੂੰ ਸਕੂਲ ਕਿਉਂ ਨਹੀਂ ਆਉਂਦਾ, ਇਸ ਕੰਮ 'ਚ ਕਿਉਂ ਪੈ ਗਿਆ? ਤੇ ਵਿਚਾਰਾ ਕਹਿੰਦਾ ਕਹਿੰਦਾ ਜੀ ਮੇਰੀ ਮਾਂ ਨੂੰ ਕੈਂਸਰ ਹੋ ਗਿਆ, ਉਹਦੇ ਇਲਾਜ ਵਾਸਤੇ ਪੈਸੇ ਚਾਹੀਦੇ ਨੇ ਤੇ ਮੈਂ ਪੜ੍ਹਾਈ ਛੱਡ ਕੇ ਵੇਟਰ ਬਣ ਗਿਆ, ਇਸ ਕਰਕੇ ਮੈਂ ਵੇਟਰ ਬਣ ਕੇ ਆਪਦੀ ਮਾਂ ਦੇ ਇਲਾਜ ਵਾਸਤੇ ਪੈਸੇ ਕਮਾਉਣੇ ਹੈ। ਤੇ ਮੈਂ ਮੇਰੇ ਵੀਰੋ ਤੇ ਭੈਣੋ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਜਿਹੜੇ ਹਸਪਤਾਲ ਦੇ ਵਿੱਚ ਜੇ ਪੰਜਾਬ ਦਾ ਮੁੱਖ ਮੰਤਰੀ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਥੱਲੇ ਤਾਂਹ ਨੂੰ ਹੋ ਜਾਏ, ਜਿਹੜੇ ਹਸਪਤਾਲ ਦੇ ਵਿੱਚੋਂ ਫੋਰਟਿਸ ਹਸਪੀਟਲ ਚੋਂ ਉਹਦਾ ਇਲਾਜ ਹੁੰਦਾ ਨਾ ਫ੍ਰੀ ਸਰਕਾਰੀ ਖਜ਼ਾਨੇ ਦੇ ਵਿੱਚੋਂ, ਉੱਥੇ ਸਾਡੀਆਂ ਭੈਣਾਂ ਦਾ ਇਲਾਜ, ਸਾਡੇ ਭਰਾਵਾਂ ਦਾ ਇਲਾਜ ਵੀ ਉਸੇ ਹਸਪਤਾਲ ਚੋਂ ਮੁਫਤ ਹੋਣਾ ਚਾਹੀਦਾ ਹੈ। ਤੇ ਬਾਦਲ ਸਾਹਿਬ ਬਾਦਲ ਸਾਹਿਬ ਦੀ ਘਰ ਵਾਲੀ ਦਾ ਇਲਾਜ ਜਿਹੜੇ ਹਸਪਤਾਲ ਚੋਂ ਹੁੰਦਾ ਸੀ, ਉੱਥੇ ਹੀ ਸਾਡਾ ਇਲਾਜ ਹੋਣਾ ਚਾਹੀਦਾ ਹੈ। ਸਾਡੀ ਇਹ ਮੰਗ ਵੀ ਹੈ ਤੇ ਸਾਡੀ ਇਹ ਮੰਗ ਵੀ ਹੈ ਕਿ ਅਸੀਂ ਪੰਦਰਾਂ ਕਿਲੋ ਕਣਕ ਲਈ ਚੱਲੋ, ਆਟਾ ਲਈ ਚੱਲੋ, ਲਈ ਚੱਲੋ ਬੁਢਾਪਾ ਪੈਨਸ਼ਨ ਲਈ ਚੱਲੋ ਜਿਹੜੀਆਂ ਮਿਲਦੀਆਂ, ਪਰ ਜਿਹੜੀ ਬੇਰੀ ਸਾਡੀ ਪੱਗ ਲਾਹੁੰਦੀ ਹੈ ਨਾ, ਉਹ ਬੇਰੀ ਦੇ ਥੱਲੇ ਵੀ ਬੈਠੋ, ਉਹਦੀ ਛਾਂ ਦਾ ਆਨੰਦ ਵੀ ਮਾਣੋ, ਉਹਦੇ ਤੋੜ ਕੇ ਬੇਰ ਵੀ ਖਾਓ, ਪੰਦਰਾਂ ਪੰਦਰਾਂ ਕਿਲੋ ਆਟਾ ਵੀ ਲਾਓ, ਪਰ ਉਹ ਬੇਰੀ ਜੇ ਸਾਡੀ ਪੱਗ ਲਾਹੁੰਦੀ ਹੈ ਤਾਂ ਬੈਠੇ ਬੈਠੇ ਬੇਰ ਖਾਂਦੇ ਖਾਂਦੇ ਬੇਰੀ ਦੀਆਂ ਜੜ੍ਹਾਂ ਦੇ ਵਿੱਚੋਂ ਮਿੱਟੀ ਵੀ ਕੱਢੀ ਜਾਓ, ਉਹਨੂੰ ਡੇਗਣਾ ਹੈ, ਉਹਨੂੰ ਡੇਗਣਾ ਵੀ ਹੈ, ਕਿਉਂਕਿ ਸਾਡੀ ਉਹ ਪੱਗ ਲਾਹੁੰਦੀ ਹੈ, ਉਹ ਸਾਡੇ ਕੰਡੇ ਚਬਾਉਂਦੀ ਹੈ, ਉਹ ਸਾਨੂੰ ਤੰਗ ਕਰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਮੈਨੂੰ ਉਹਦੇ ਵੀ ਬੜਾ ਦੁੱਖ ਹੋਇਆ ਸੀ, ਇੱਕ ਜ਼ੀਰੇ ਮਹਾਂ ਪੰਚਾਇਤ ਹੋਈ ਸੀ ਕਿਸਾਨਾਂ ਤੇ ਮਜ਼ਦੂਰਾਂ ਦੀ, ਮੈਨੂੰ ਉਹਦੇ ਚਾਅ ਚੜ੍ਹਿਆ ਸੀ, ਮੈਨੂੰ ਅੱਜ ਵੀ ਚਾਅ ਚੜ੍ਹਿਆ। ਕਿਉਂ? ਮੇਰਾ ਪੜ੍ਹਾਇਆ ਹੋਇਆ ਇੱਕ ਗਰੀਬ ਘਰ ਦਾ ਮੁੰਡਾ ਜਗਰੂਪ ਖਡੂਰ ਵਾਲਾ, ਉਹ ਧਰਨਾ ਇਸ ਅੱਜ ਇਕੱਠ ਦੇ ਵਿੱਚ ਬੈਠਾ ਹੋਇਆ, ਮੇਰਾ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ। ਮੰਗ ਮੰਗਣਾ ਹੈ, ਸੰਘਰਸ਼ ਕਰਨਾ ਹੈ, ਪਿੱਛੇ ਬੈਠਾ ਜਗਰੂਪ। ਤੇ ਮੇਰੇ ਜਦੋਂ ਪੜ੍ਹਾਏ ਹੋਏ ਮੁੰਡੇ ਇਹੋ ਜਿਹੇ ਇਕੱਠਾਂ ਦੇ ਵਿੱਚ ਆਉਂਦੇ ਆ, ਉਦੋਂ ਤਾਂ ਮੈਨੂੰ ਚਾਅ ਚੜ੍ਹਦਾ ਹੈ। ਜਦੋਂ ਮੈਂ ਵੇਖਦਾ ਵੇਟਰ ਬਣਿਆ ਹੋਇਆ ਕੋਈ ਮੁੰਡਾ, ਉਦੋਂ ਮੈਨੂੰ ਤਕਲੀਫ ਹੁੰਦੀ ਹੈ। ਤੇ ਅਸੀਂ ਨਹੀਂ ਚਾਹੁੰਦੇ ਸਾਡੇ ਮੁੰਡੇ ਵੇਟਰ ਬਣਨ, ਅਸੀਂ ਨਹੀਂ ਚਾਹੁੰਦੇ ਅਸੀਂ ਮੰਗਤੇ ਬਣੀਏ, ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਜਿਹੜੀ ਸ਼ਗਨ ਸਕੀਮ ਕਈ ਵਾਰੀ ਗੋਦੀ ਨਿਆਣੇ ਚੱਕ ਕੇ ਸਾਡੀਆਂ ਭੈਣਾਂ ਉੱਥੇ ਭਲਾਈ ਦਫ਼ਤਰਾਂ 'ਚ ਤੁਰੀਆਂ ਫਿਰਦੀਆਂ ਹੁੰਦੀਆਂ, ਗੋਦੀ ਨਿਆਣਾ ਚੱਕਿਆ ਹੁੰਦਾ, ਸ਼ਗਨ ਸਕੀਮ ਉਹ ਭਾਲਦੀ ਫਿਰਦੀ ਹੁੰਦੀ ਹੈ ਵੀ ਹਲੇ ਤੱਕ ਆਈ ਨਹੀਂ ਹੈ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹਾਂ ਕਿ ਮੇਰੇ ਪਿੰਡ ਦਾ ਕੋਈ ਮਜ਼ਦੂਰ, ਮੇਰੇ ਪਿੰਡ ਦਾ ਕੋਈ ਵੀ ਮਜ਼ਦੂਰ ਉਹ ਅੱਡੇ ਤੇ ਖੜਿਆ ਹੋਵੇ, ਬੱਸ ਅੱਡੇ ਦੇ ਉੱਤੇ ਨਵੇਂ ਕੱਪੜੇ ਪਾ ਕੇ ਖੜਿਆ ਹੋਵੇ, ਮੈਂ ਉਹਨੂੰ ਪੁੱਛਾਂ ਤੂੰ ਕਿੱਧਰ ਨੂੰ ਚੱਲਿਆ, ਤੇ ਉਹ ਜਵਾਬ ਦੇਵੇ ਕਿ ਫਲਾਣੇ ਵੱਡੇ ਅਮੀਰ ਲੀਡਰ ਦਾ, ਕਿ ਉਹਦੀ ਧੀ ਦਾ, ਉਹਦੀ ਪੋਤੀ ਦਾ ਵਿਆਹ, ਮੈਂ ਤਾਂ ਉਹਨੂੰ ਸ਼ਗਨ ਦੇਣ ਚੱਲਿਆ। ਸਾਡੇ ਮਜ਼ਦੂਰ ਇੰਨੇ ਜੋਗੇ ਹੋਣੇ ਚਾਹੀਦੇ ਹੈ ਕਿ ਸਾਡੀਆਂ ਜੇਬਾਂ ਭਰੀਆਂ ਹੋਣੀਆਂ ਚਾਹੀਦੀਆਂ। ਇਹ ਜੇਬਾਂ ਕਿਵੇਂ ਭਰਨਗੀਆਂ? ਇਹ ਕਾਣੀ ਵੰਡ ਕਿਵੇਂ ਹੋਏਗੀ? ਜਦੋਂ ਸਾਨੂੰ ਇਹ ਵੰਡ ਕੇ ਰੱਖਦੇ ਆ ਨਾ ਕਿ ਲੋਕਾਂ ਨੂੰ ਵੰਡ ਲਓ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਇਹਨਾਂ ਨੂੰ ਵੰਡ ਲਓ ਇਲਾਕਿਆਂ ਦੇ ਨਾਂ ਤੇ, ਵੰਡ ਲਓ ਬੋਲੀ ਦੇ ਨਾਂ ਤੇ। ਨਹੀਂ ਮੇਰੇ ਵੀਰੋ, ਪ੍ਰੋਫੈਸਰ ਮੋਹਨ ਸਿੰਘ, ਮੈਂ ਦਸਵੀਂ ਜਮਾਤ ਦੇ ਵਿੱਚ ਜਦੋਂ ਪੰਜਾਬੀ ਦੀ ਕਵਿਤਾ ਪੜ੍ਹਾਉਂਦਾ ਸੀ, ਮੋਹਨ ਸਿੰਘ ਦੀ ਇੱਕ ਕਵਿਤਾ ਹੈ, ਉਹ ਕਹਿੰਦੇ ਜਾਤਾਂ ਤਾਂ ਦੋ ਹੀ ਹੈ, ਦੋ ਹੀ ਹੈ। ਕਹਿੰਦਾ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਢੋਕਾਂ ਦਾ। ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਇੱਕ ਪਾਸੇ ਜੋਕਾਂ, ਇੱਕ ਪਾਸੇ ਅਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ। ਤੇ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਕੋਲੇ ਤਾਕਤ ਬਹੁਤ ਹੈ, ਜੇ ਤੁਸੀਂ ਆਪਦੀ ਤਾਕਤ ਪਛਾਣ ਲਈ ਤਾਂ ਕਿਸੇ ਵਿਦਵਾਨ ਨੇ ਕਿਹਾ, ਉਹ ਮਜ਼ਦੂਰੋ, ਉਹ ਲੜੋ ਇਕੱਠੇ ਹੋ ਕੇ, ਤੁਹਾਡੇ ਕੋਲੇ ਗਵਾਉਣ ਨੂੰ ਕੀ ਹੈ, ਉਹ ਜਿੱਤਣ ਨੂੰ ਸਾਰੀ ਦੁਨੀਆ ਪਈ ਹੈ। ਹੋ ਜਾਓ ਤਕੜੇ, ਲੜੋ ਤਕੜੇ ਹੋ ਕੇ, ਜਿੱਤ ਲਓ ਸਾਰੀ ਦੁਨੀਆ, ਤੇ ਤੁਹਾਡਾ ਗੁਆਚ ਕੀ ਜਾਊਗਾ? ਪੱਲੇ ਤਾਂ ਹੈ ਹੀ ਕੁਛ ਨਹੀਂ। ਪੱਲੇ ਕੀ ਹੈ?
ਪੰਦਰਾਂ ਪੰਦਰਾਂ ਕਿਲੋ ਆਟਾ ਲੈ ਕੇ ਖਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਹਾਡੇ ਕੋਲੇ ਬਹੁਤ ਕੁਝ ਹੈ, ਲੜਨਾ ਸਿੱਖ ਲਓ, ਇਕੱਠੇ ਹੋਣਾ ਸਿੱਖ ਲਓ, ਨਿੱਕੇ ਨਿੱਕੇ ਮਤਭੇਦਾਂ ਤੋਂ ਉੱਪਰ ਉੱਠ ਕੇ ਵੱਡੀ ਲੜਾਈ ਲੜਨ ਲਈ ਤਿਆਰ ਹੋ ਜਾਓ। ਇੱਕ ਦਿਨ ਸਫਲਤਾ ਜਿਹੜੀ ਹੈਗੀ ਹੈ ਤੁਹਾਡੇ ਪੈਰ ਚੁੰਮੂਗੀ, ਤੁਹਾਡੇ ਤੋਂ ਕੋਈ ਵੀ ਫਿਰ ਨਿਰਾਸ਼ ਨਹੀਂ ਜਾਏਗਾ। ਤੁਸੀਂ ਹੋ ਇਸ ਧਰਤੀ ਦੇ ਸਿਰਜਣਹਾਰੇ। ਆਖਰ ਦੇ ਵਿੱਚ ਮੈਂ ਇੱਕੋ ਗੱਲ ਕਹਿ ਕੇ, ਤੁਸੀਂ ਹੈਗੇ ਕੌਣ ਹੋ? ਮੇਰੀ ਜਿਹੜੀ ਸਮਝ ਹੈ, ਮੇਰੀ ਸਮਝ ਇਹ ਹੈ, ਮੈਂ ਇੱਕ ਗੱਲ ਮੈਨੂੰ ਚੇਤੇ ਆਈ ਹੋਰ। ਕੁੜੀਓ, ਆ ਮਨਾਵਾ ਪਿੰਡ ਦੀ ਕੁੜੀ ਸੀ ਇੱਥੇ ਆ, ਜਦੋਂ ਇੱਥੇ ਜਾਂਦੇ ਆਪਾਂ ਜ਼ੀਰੇ ਦੇ ਪਰਲੇ ਪਾਸੇ ਮਨਾਵਾ ਪਿੰਡ ਹੈ, ਤੁਹਾਡੀ ਰਿਸ਼ਤੇਦਾਰੀ ਹੋਏਗੀ। ਉਹ ਕੁੜੀ ਦਵਾਈ ਖਾਣੋਂ ਮਰੀ ਹੈ ਤੇ ਉਹਨੂੰ ਕੁੱਟ-ਕੁੱਟ ਕੇ ਸੰਗਲਾਂ ਨਾਲ ਮਾਰਿਆ। ਕਹਿੰਦੇ ਇਹਦੇ 'ਚ ਭੂਤ ਵੜੇ ਹੋਏ ਐ, ਇਹਦੇ 'ਚ ਕਹਿੰਦੇ ਭੂਤ ਵੜੇ ਹੋਏ ਐ। ਗਰੀਬ ਘਰ ਦੀ ਕੁੜੀ ਦਵਾਈ ਲੈ ਨਹੀਂ ਸਕੀ, ਪੁੱਛਾਂ ਵਾਲੇ ਬਾਬੇ ਕੋਲੇ ਲੈ ਗਏ, ਕੁੱਟ ਕੇ ਮਾਰ ਦਿੱਤਾ ਗਿਆ। ਕਹਿੰਦੇ ਪਿਛਲੇ ਜਨਮਾਂ ਦਾ ਕੋਈ ਭਾਣਾ ਸੀ। ਤੇ ਇੱਕ ਗੱਲ ਹੋਰ ਜਿਹੜੀ ਮੈਨੂੰ ਚੇਤੇ ਆਉਂਦੀ ਹੈ, ਇੱਕ ਕੁੜੀ ਜਿਹਦੀ ਮਾਂ ਬਿਮਾਰ, ਉਹੀ ਗੱਲ ਮੁੰਡੇ ਵਾਲੀ, ਮਾਂ ਬਿਮਾਰ ਹੈ, ਇਲਾਜ ਨੂੰ ਪੈਸੇ ਨਹੀਂ। ਮੁਟਿਆਰ ਕੁੜੀ ਨੇ ਫੈਸਲਾ ਕਰ ਲਿਆ ਮਾਂ ਦਾ ਇਲਾਜ ਕਰਾਉਣਾ ਹੈ ਤੇ ਕਿਹੜੇ ਕਿੱਥੋਂ ਲੈ ਕੇ ਆਵਾਂ ਪੈਸੇ। ਅਣਖੀ ਕੁੜੀ ਸੀਗੀ, ਹੌਲੀ ਹੌਲੀ ਸਮਝੌਤਾ ਕਰ ਲਿਆ, ਆਰਕੈਸਟਰਾ ਵਾਲੇ ਗਰੁੱਪ ਨਾਲ ਰਲ ਗਈ, ਆਰਕੈਸਟਰਾ ਵਾਲੇ ਗਰੁੱਪ ਨਾਲ ਰਲ ਗਈ, ਉਹ ਨੱਚਣ ਦਾ ਕੰਮ ਕਰਨ ਲੱਗੀ ਵਿਆਹਾਂ ਦੇ ਵਿੱਚ। ਤੇ ਕੁੜੀ ਦੋ ਮਹੀਨਿਆਂ ਦੀ ਗਰਭਵਤੀ ਸੀ, ਪੇਟ ਦੇ ਵਿੱਚ ਬੱਚਾ, ਗਰੀਬ ਘਰ ਦੀ ਕੁੜੀ ਮੌੜ ਮੰਡੀ ਦੇ ਮੈਰਿਜ ਪੈਲਸ ਦੇ ਵਿੱਚ ਨੱਚ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਉੱਥੇ ਜਿਹੜਾ ਫੁਕਰਪੁਣਾ ਕਰਦੇ ਆ, ਸ਼ਰਾਬਾਂ ਪੀ ਕੇ ਲੋਕ, ਦਾਰੂ ਪੀਤੀ, ਫੈਰ ਕੀਤੇ, ਫੈਰ ਜਾ ਕੇ ਕੁੜੀ ਨੂੰ ਲੱਗ ਗਿਆ, ਉਹਦੇ ਪੇਟ ਵਿਚਲਾ ਬੱਚਾ ਵੀ ਮਰ ਗਿਆ ਤੇ ਉਹ ਕੁੜੀ ਵੀ ਮਰ ਗਈ। ਇਹਨਾਂ ਹਾਲਤਾਂ ਦੇ ਵਿੱਚ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਇਹੋ ਜਿਹੇ ਸਮਝੌਤੇ ਕਰਨੇ ਪੈ ਰਹੇ ਆ। ਜੇ ਤੁਸੀਂ ਚਾਹੁੰਦੇ ਹੋ ਕਿ ਅਣਖ ਦੀ ਜ਼ਿੰਦਗੀ ਜਿਊਈਏ, ਜੇ ਚਾਹੁੰਦੇ ਹੋ ਤੁਸੀਂ ਇੱਥੇ ਬਰਾਬਰੀ ਵਾਲਾ ਸਮਾਜ ਹੋਵੇ, ਇੱਥੇ ਊਚ ਨੀਚ ਨਾ ਹੋਵੇ, ਤਾਂ ਮੇਰੇ ਵੀਰੋ ਆ ਜਿਹੜਾ ਲੋਕ ਅਧਿਕਾਰ ਨੇ ਜਿਹੜਾ ਤੁਹਾਨੂੰ ਹੋਕਾ ਦਿੱਤਾ ਹੈ, ਇਸ ਹੋਕੇ ਦਾ ਹੁੰਗਾਰਾ ਭਰਨਾ ਹੋਏਗਾ। ਜਿੰਨਾ ਹੁੰਗਾਰਾ ਭਰੋਗੇ, ਜਿੰਨਾ ਗੁੜ ਪਾਓਗੇ, ਚਾਹ ਉਨੀ ਮਿੱਠੀ ਹੋਏਗੀ। ਤੁਹਾਡੇ ਹੁੰਗਾਰੇ ਤੇ ਖੜੀ ਹੈ ਗੱਲ। ਇਹ ਤਾਂ ਤੁਰੇ ਹੋਏ ਨੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਪਣੀ ਥਾਂ ਲੈਣਾ ਤੇ ਤੁਹਾਨੂੰ ਬੇਨਤੀ ਕਰਦਾ, ਜਿੱਥੇ ਲੋਕ ਅਧਿਕਾਰ ਲਹਿਰ ਦਾ ਪੇਜ ਸੁਣਦੇ ਹੋ, ਹੋਰ ਸੁਣੋ, ਉਹਨੂੰ ਉਹ ਕਰੋ, ਉਹ ਉਂਗਲ ਜੀ ਮਾਰ ਕੇ ਟੱਚ ਕਰ ਲਓ। ਉੱਥੇ ਮੇਰਾ ਨਾਮ Megh Raj Ralla ਹੈ। Megh Raj Ralla ਮਾਨਸਾ ਜ਼ਿਲ੍ਹੇ 'ਚ ਹੈ ਮੇਰਾ ਰੱਲਾ ਪਿੰਡ, ਜਿਹਨੂੰ ਜੋਗਾ ਰੱਲਾ ਕਹਿੰਦੇ ਆ। ਕਾਮਰੇਡ ਜਗੀਰ ਸਿੰਘ ਜੋਗਾ ਉਸ ਪਿੰਡ ਦਾ ਇੱਕ ਲੀਡਰ ਹੁੰਦਾ ਸੀ, ਜਿਹੜਾ ਜੇਲ੍ਹ 'ਚ ਬੈਠਾ ਐਮਐਲਏ ਬਣਿਆ ਸੀ ਪਹਿਲੀ ਵਾਰੀ। ਉਹ ਇੰਨਾ ਗਰੀਬ ਲੋਕਾਂ ਦਾ ਹੀ ਲੀਡਰ ਸੀਗਾ। ਮੈਂ ਉਹਦੀ ਉਂਗਲ ਫੜ ਕੇ ਵੱਡਾ ਹੋਇਆ, ਮੇਰੇ ਪਿੰਡ ਦੇ ਸੀ ਉਹ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, Megh Raj Ralla ਫੇਸਬੁੱਕ ਤੇ ਵੀ, ਯੂਟਿਊਬ ਦੇ ਉੱਤੇ ਵੀ ਉਂਗਲ ਜੀ ਮਾਰ ਕੇ ਮੈਨੂੰ ਆਪਦਾ ਦੋਸਤ ਬਣਾ ਲਿਓ। ਉਹਦੇ ਉੱਤੇ ਵੀ ਮੈਂ ਗੱਲਾਂ ਕਰਦਾ ਰਹਿੰਦਾ, ਉੱਥੇ ਮੇਰੀਆਂ ਗੱਲਾਂ ਸੁਣਦੇ ਰਹੋ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਤੁਸੀਂ ਆਪਣੀ ਜਿੱਤ ਦਾ ਅੱਜ ਲਗਾਤਾਰ ਸਾਢੇ ਤਿੰਨ ਘੰਟਿਆਂ ਤੋਂ ਬੈਠ ਕੇ ਸਬੂਤ ਦੇ ਦਿੱਤਾ ਹੈ। ਹੁਣ ਰੁਪਿੰਦਰ ਸਿੰਘ ਸਿੱਧੂ, ਲੋਕ ਅਧਿਕਾਰ ਲਹਿਰ ਦੇ ਬੁਲਾਰੇ, ਨੌਜਵਾਨਾਂ ਦੇ।